ਮੇਰਾ ਖਿਆਲ ਹੈ ਗੁਰੂ ਮਹਾਰਾਜ ਸਾਹਿਬ ਦੀ ਬਖਸ਼ਿਸ਼ ਦੇ ਨਾਲ ਬਰਨਾਲੇ ਦੇ ਵਿੱਚ ਕੁਲਦੀਪ ਸਿੰਘ ਢਿੱਲੋਂ ਕਾਂਗਰਸ ਦੇ ਨੁਮਾਇੰਦੇ ਇਤਿਹਾਸਕ ਜਿੱਤ ਵੱਲ ਜਾ ਰਹੇ। ਇੱਕ ਭਗਵੰਤ ਮਾਨ ਦਾ ਫੈਸਲਾ ਆਪ ਹੀ ਲੋਕ ਕਰ ਲੈਣਗੇ। ਸੋ ਦੋ ਹਿੱਸਿਆਂ ਦੀ ਵੰਡ ਚੋਂ ਕਿੰਨੇ ਨਿਕਲਣਾ ਤੁਹਾਨੂੰ ਸਾਫ਼ ਨਜ਼ਰ ਆ ਰਿਹਾ। ਤੰਜ ਕੱਢਣ ਜੋਗਾ ਹੀ ਰਹਿ ਗਿਆ, ਹੋਰ ਤੇ ਹੈ ਕੋਈ ਨਹੀਂ ਇਹਦੇ ਪੱਲੇ ਜੀ। ਇਹ ਫਰਵਰੀ ਦੇ ਮਹੀਨੇ ਵਿੱਚ ਕੇਜਰੀਵਾਲ ਨੇ ਇਹਨੂੰ ਲਾਹ ਦੇਣਾ, ਮੈਨੂੰ ਤੰਜ ਕੀ ਕੱਸਣੇ ਨੇ।
ਮਹਾਰਾਜਾ ਸਤੌਜ ਦਾ ਤੁਹਾਡਾ ਨਾਮ ਕਿਤੇ ਨਾ ਕਿਤੇ ਦਿੱਤਾ ਹੋਇਆ ਸਫਲ ਵੀ ਹੋ ਗਿਆ।
ਬਿਲਕੁਲ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ ਹੈ, ਫਰਵਰੀ ਤੱਕ ਇਹਦਾ ਐਂਡ ਹੋ ਚੱਲਿਆ, ਫਰਵਰੀ 'ਚ ਇਹਨੂੰ ਬਦਲ ਦੇਣਾ ਜੀ, ਮੇਰੀ ਇਹ ਪੇਸ਼ਗੋਈ ਹੈ।
ਮੈਡਮ, ਕਿਵੇਂ ਦੇਖਦੇ ਹੋ ਅੱਜ ਦੇ ਕਾਫਲੇ ਨੂੰ?
ਦੇਖੋ ਜੀ, ਸਾਹਮਣੇ ਹੀ ਹੈ, ਬਹੁਤ ਖੁਸ਼ ਨੇ ਲੋਕ। ਕਾਂਗਰਸ ਪਾਰਟੀ ਇੱਕ ਵੱਡੀ ਲੀਡ ਨਾਲ ਕਾਲਾ ਬਾਈ ਜੀ ਜਿੱਤਣਗੇ।
ਬਹੁਤ ਵੱਡਾ ਹੰਗਾਰਾ ਤੇ ਪਿਆਰ ਲੋਕਾਂ ਦਾ ਮਿਲਿਆ ਹੈ ਔਰ ਤੁਸੀਂ ਆਉਣ ਵਾਲੀ 23 ਤਰੀਕ ਨੂੰ ਦੇਖੋਗੇ, ਕਾਂਗਰਸ ਪਾਰਟੀ ਇਹ ਜਿਮਨੀ ਚੋਣ ਵੱਡੇ ਫਰਕ ਨਾਲ ਜਿੱਤੂਗੀ।
ਇਸ ਗੱਲ ਦਾ ਪ੍ਰਤੀਕ ਹੈ, ਜਿਹੜੀ ਮੌਜੂਦਾ ਸਰਕਾਰ ਹੈ ਉਹ ਲੋਕਾਂ 'ਚ ਆਪਣਾ ਵਿਸ਼ਵਾਸ ਗਵਾ ਚੁੱਕੀ ਹੈ। ਅੱਜ ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਸਭ ਤੋਂ ਬੜੀ ਵੱਡੀ ਗਲਤੀ 2022 ਚ ਹੋਈ ਹੈ।
ਅੱਜ ਅਸੀਂ ਖੜੇ ਹਾਂ ਬਰਨਾਲਾ ਦੇ ਵਿਖੇ, ਜਿੱਥੇ ਕਾਂਗਰਸ ਪਾਰਟੀ ਦਾ ਕਾਫਲਾ ਨਿਕਲ ਰਿਹਾ, ਕਿਉਂਕਿ ਵੱਡੇ ਪਾਰਟੀ ਉਰੇ ਬਹੁਤ ਭਾਰੀ ਉਤਸ਼ਾਹ ਦੇ ਨਾਲ ਸੰਗਤਾਂ ਚੱਲ ਰਹੀਆਂ ਨੇ। ਜਿੱਥੇ ਸੰਗਤਾਂ ਚੱਲ ਰਹੀਆਂ ਨੇ, ਦੂਜੇ ਪਾਸੇ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਜਾਮ ਵੀ ਲੱਗੇ ਹੋਏ ਨੇ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ Partap Singh Bajwa ਜੀ।
ਮੇਰਾ ਖਿਆਲ ਹੈ ਗੁਰੂ ਮਹਾਰਾਜ ਸਾਹਿਬ ਦੀ ਬਖਸ਼ਿਸ਼ ਦੇ ਨਾਲ ਬਰਨਾਲੇ ਦੇ ਵਿੱਚ ਕੁਲਦੀਪ ਸਿੰਘ ਢਿੱਲੋਂ ਕਾਂਗਰਸ ਦੇ ਨੁਮਾਇੰਦੇ ਇਤਿਹਾਸਕ ਜਿੱਤ ਵੱਲ ਜਾ ਰਹੇ ਨੇ।
ਕਿਵੇਂ ਦੇਖਦੇ ਹੋ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਆਜ਼ਾਦ ਉਮੀਦਵਾਰ,
ਇੱਕ ਉਮੀਦਵਾਰ ਕੇਜਰੀਵਾਲ ਸਾਹਿਬ ਦਾ, ਇੱਕ ਭਗਵੰਤ ਮਾਨ ਦਾ, ਫੈਸਲਾ ਆਪ ਹੀ ਲੋਕ ਕਰ ਲੈਣਗੇ। ਸੋ ਦੋ ਹਿੱਸਿਆਂ ਦੀ ਵੰਡ ਚੋਂ ਕਿੰਨੇ ਨਿਕਲਣਾ ਤੁਹਾਨੂੰ ਸਾਫ਼ ਨਜ਼ਰ ਆ ਰਿਹਾ।
ਭਗਵੰਤ ਮਾਨ ਜਿਹੜੇ ਤੰਦ ਕਰਦੇ ਨੇ ਤੁਹਾਡੇ ਤੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਉਹਨੇ ਛੱਡੋ, ਤੰਜ ਕੱਢਣ ਜੋਗਾ ਹੀ ਰਹਿ ਗਿਆ, ਹੋਰ ਤੇ ਹੈ ਕੋਈ ਨਹੀਂ ਇਹਦੇ ਪੱਲੇ ਜੀ। ਇਹ ਫਰਵਰੀ ਦੇ ਮਹੀਨੇ ਵਿੱਚ ਕੇਜਰੀਵਾਲ ਨੇ ਇਹਨੂੰ ਲਾਹ ਦੇਣਾ, ਮੈਨੂੰ ਤੰਜ ਕੀ ਕੱਸਣੇ ਨੇ।
ਜਿਵੇਂ ਤੁਸੀਂ ਨਾਮ ਦਿੱਤਾ ਸੀ ਮਹਾਰਾਜਾ ਸਤੌਜ ਦਾ, ਤੁਹਾਡਾ ਨਾਮ ਕਿਤੇ ਨਾ ਕਿਤੇ ਦਿੱਤਾ ਹੋਇਆ ਸਫਲ ਵੀ ਹੋ ਗਿਆ।
ਬਿਲਕੁਲ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ ਹੈ, ਫਰਵਰੀ ਤੱਕ ਇਹਦਾ ਐਂਡ ਹੋ ਚੱਲਿਆ, ਫਰਵਰੀ 'ਚ ਇਹਨੂੰ ਬਦਲ ਦੇਣਾ ਜੀ, ਮੇਰੀ ਇਹ ਪੇਸ਼ਗੋਈ ਹੈ।
ਮੈਡਮ, ਕਿਵੇਂ ਦੇਖਦੇ ਹੋ ਅੱਜ ਦੇ ਕਾਫਲੇ ਨੂੰ?
ਦੇਖੋ ਜੀ, ਸਾਹਮਣੇ ਹੀ ਹੈ, ਬਹੁਤ ਖੁਸ਼ ਨੇ ਲੋਕ। ਕਾਂਗਰਸ ਪਾਰਟੀ ਇੱਕ ਵੱਡੀ ਲੀਡ ਨਾਲ ਕਾਲਾ ਬਾਈ ਜੀ ਜਿੱਤਣਗੇ। ਕਾਂਗਰਸ ਪਾਰਟੀ ਦੀ ਜਿੱਤ ਯਕੀਨੀ ਹੈ। ਬਹੁਤ ਖੁਸ਼ ਨੇ ਲੋਕ, ਇੰਨੀ ਵੱਡੀ ਗਿਣਤੀ ਦੇ ਵਿੱਚ ਰੋਡ ਸ਼ੋਅ ਵਿੱਚ ਆਪਣੇ ਆਪ ਲੋਕ ਉਮੜ ਕੇ ਆ ਰਹੇ ਨੇ।
ਬਹੁਤ ਵੱਡਾ ਹੰਗਾਰਾ ਤੇ ਪਿਆਰ ਲੋਕਾਂ ਦਾ ਮਿਲਿਆ ਹੈ ਔਰ ਤੁਸੀਂ ਆਉਣ ਵਾਲੀ 23 ਤਰੀਕ ਨੂੰ ਦੇਖੋਗੇ, ਕਾਂਗਰਸ ਪਾਰਟੀ ਇਹ ਜਿਮਨੀ ਚੋਣ ਵੱਡੇ ਫਰਕ ਨਾਲ ਜਿੱਤੂਗੀ ਔਰ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਆਪਣਾ ਵੋਟ ਦਾ ਤਾਕਤ ਦਿਖਾਉਣਗੇ।
27 ਦਾ ਮੁੱਢ ਬੰਨਿਆ ਜਾਣਾ ਇਸ ਚੋਣ ਨਾਲ।
ਬਿਲਕੁਲ, 27 ਤਰੀਕ ਦੀ ਸ਼ੁਰੂਆਤ ਹੈ। ਬਰਨਾਲੇ ਦੇ ਲੋਕ ਪੂਰੇ ਪੰਜਾਬ ਦੇ ਚੰਗੇ ਭਵਿੱਖ ਵਾਸਤੇ 2027 ਦੀਆਂ ਚੋਣਾਂ ਦਾ ਬੇਸ ਇੱਥੋਂ ਬਣਾਉਣਗੇ।
ਸਾਡੇ ਨਾਲ ਬਲਬੀਰ ਸਿੰਘ ਸਿੱਧੂ ਜੁੜੇ ਹੋਏ ਨੇ। ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੇ ਇਸ ਕਾਫਲੇ ਨੂੰ?
ਅੱਜ ਪਹਿਲੀ ਗੱਲ ਤਾਂ ਲੋਕਾਂ ਦਾ ਉਤਸ਼ਾਹ ਹੈ ਜਾਂ ਖੁਸ਼ੀ ਹੈ, ਲੋਕਾਂ ਦਾ ਇਕੱਠ ਹੈ, ਇਸ ਗੱਲ ਦਾ ਪ੍ਰਤੀਕ ਹੈ ਜਿਹੜੀ ਮੌਜੂਦਾ ਸਰਕਾਰ ਹੈ ਉਹ ਲੋਕਾਂ ਦਾ ਆਪਣਾ ਵਿਸ਼ਵਾਸ ਗਵਾ ਚੁੱਕੀ ਹੈ। ਅੱਜ ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਸਭ ਤੋਂ ਬੜੀ ਵੱਡੀ ਗਲਤੀ 2022 'ਚ ਹੋਈ ਹੈ, ਉਹ ਹੁਣ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦੇ ਨੇ। ਤੇ ਅੱਜ ਇਹ ਕਾਰਨ ਹੈ ਕਿ ਅੱਜ ਵੱਡਾ ਇਕੱਠ ਹੋਣ ਦਾ ਕਾਰਨ ਇਹੀ ਹੈ ਕਿ ਪੰਜਾਬ ਦੇ ਵਿੱਚ ਜੋ ਕਾਂਗਰਸ ਪਾਰਟੀ ਨੇ ਪ੍ਰਸ਼ਾਸਨ ਦਿੱਤਾ ਜਾਂ ਜੋ ਪੰਥ ਸਰਕਾਰ ਰਹੀ, ਜੋ ਕੰਮ ਕੀਤੇ ਆ, ਉਹ ਬੜੇ ਲਾਮਿਸਾਲ ਕੰਮ ਸੀਗੇ, ਪਰ ਇਹ ਸਰਕਾਰ ਬੁਰੀ ਤਰ੍ਹਾਂ ਹਰ ਫਰੰਟ ਤੇ ਫੇਲ ਹੋਈ ਹੈ।
ਸਿੱਧੂ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖਦੇ ਹੋ? ਕੋਟਲੀ ਜੀ, ਕਿਵੇਂ ਦਾ ਮਾਹੌਲ ਲੱਗ ਰਿਹਾ ਅੱਜ ਦਾ?
ਇੱਕ ਤਰਫਾ ਮਾਹੌਲ ਆ, ਇੱਕ ਤਰਫਾ ਮਾਹੌਲ ਹੋ ਚੁੱਕਿਆ, ਲੋਕਾਂ ਨੇ ਮਨ ਬਣਾ ਲਿਆ। ਔਰ ਜੋ ਗਲਤੀ 2022 ਚ ਜਿਵੇਂ ਸਾਹਿਬ ਬਲਵੀਰ ਸਿੰਘ ਹੋਰਾਂ ਨੇ ਕਿਹਾ ਕਿ ਅੱਜ ਲੋਕ ਉਹਦਾ ਅਹਿਸਾਸ ਕਰਨ ਲੱਗੇ ਨੇ। ਤੇ ਅੱਜ ਦੇਖੋ ਸਾਡੇ ਨਾਲ ਪਿਛਲੇ 3 ਘੰਟਿਆਂ ਤੋਂ ਲਗਾਤਾਰ ਹਜ਼ਾਰਾਂ ਦੀ ਗਿਣਤੀ 'ਚ ਬਰਨਾਲੇ ਦੇ ਲੋਕ ਜਿਹੜੇ ਨੇ ਉਹ ਪੈਦਲ ਚੱਲ ਰਹੇ ਨੇ। ਤੋਂ ਅੱਜ ਇੱਕ ਹਵਾ ਤੇ ਫਿਜ਼ਾ ਬਦਲ ਗਈ ਹੈ। ਤੋਂ ਮੈਨੂੰ ਲੱਗਦਾ ਕਿ ਪੰਜਾਬ ਦੇ ਲਈ ਇੱਕ ਬਹੁਤ ਹੀ ਸੁਨਹਿਰਾ ਭਵਿੱਖ ਆਉਣ ਵਾਲਾ। ਤੋਂ ਅੱਜ ਕਾਂਗਰਸ ਪਾਰਟੀ ਨੂੰ ਜਿਤਾਓ ਤਾਂ ਜੋ ਆਪਾਂ ਪੰਜਾਬ ਨੂੰ ਬਚਾਈਏ, ਪੰਜਾਬ ਦੀ ਕਿਸਾਨੀ ਔਰ ਜਵਾਨੀ ਨੂੰ ਬਚਾਈਏ। ਇਹੀ ਸਾਡਾ ਸੰਕਲਪ।
ਇਹ ਸਨ ਕੋਟਲੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਦਾ ਜਿਹੜਾ ਸੁਨਹਿਰਾ ਭਵਿੱਖ ਆ ਉਹ ਅੱਗੇ ਚੱਲ ਕੇ ਆਉਣ ਵਾਲਾ, ਲੋਕਾਂ ਨੂੰ ਕਿਤੇ ਨਾ ਕਿਤੇ ਆਸ ਬੱਝ ਚੁੱਕੀ ਆ। ਪਲ ਪਲ ਦੇ ਆਪਣੇ ਦੇਖ ਰਹੇ ਹੋ D5 channel Punjabi, Iqbal Singh Phagguwala, Barnala.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।